ਪੰਜਾਬ ਲੀਗਲ ਸਰਵਿਸ ਅਥਾਰਟੀ ਦੇ ਨਿ- ਦਿਸ਼ਾ ਨਿਰਦੇਸ਼ਾਂ ਅਨੁਸਾਰ ਲੋਕ ਅਦਾਲਤ ਲਗਾਈ ਗਈ ਹੈ। ਕੁੱਲ ਪੱਚੀ ਬੈਂਚ ਬਣਾਏ ਗਏ ਹੈ। ਇੱਕੀ ਬੈਂਚ ਜਲੰਧਰ ਕੋਰਟਸ ਦੇ ਵਿੱਚ ਲਗਾਏ ਗਏ ਹੈ, ਦੋ ਬੈਂਚ ਨਕੋਦਰ ਤੇ ਦੋ ਬੈਂਚ ਫਿਲੌਰ। ਅੱਜ ਮੁੱਖ ਤੌਰ ਤੇ ਜਿਨ੍ਹਾਂ ਦੇ ਟ੍ਰੈਫਿਕ ਚਲਾਨ ਨਹੀਂ ਸੀ ਭੁਗਤੇ, ਉਹ ਟ੍ਰੈਫਿਕ ਚਲਾਨ ਲਗਾਏ ਗਏ ਨੇ। ਇੱਕ ਸੌ ਅਠੱਤੀ ਨੈਗੋਸ਼ੀਏਬਲ ਇੰਸਟਰੂਮੈਂਟ ਐਕਟ ਦੇ ਕੇਸਿਸ ਜਾਂ ਉਹ ਫੌਜਦਾਰੀ ਕੇਸ ਜਿਨ੍ਹਾਂ 'ਚ ਸਮਝੌਤਾ ਹੋ ਸਕਦਾ ਹੈ, ਉਹ ਕੇਸ ਅੱਜ ਟੇਕ ਅਪ ਹੋਣਗੇ। ਇਸ ਤੋਂ ਇਲਾਵਾ ਪ੍ਰੀ ਲਿਟੀਗੇਟਿਵ ਕੇਸਿਸ ਫਾਈਨੈਂਸ ਕੰਪਨੀਆਂ ਦੇ ਹੈ, ਜਿਹੜੇ ਕਿ ਹਾਲੇ ਕੇਸ ਉਹਨਾਂ ਨੇ ਪਾਏ ਨਹੀਂ, ਪਰ ਲੋਕ ਆਪਣੇ ਲੋਨ ਉਹਨਾਂ ਦੇ ਨਾਲ ਉਤਾਰ ਸਕਦੇ ਨੇ ਗੱਲਬਾਤ ਕਰਕੇ, ਔਰ ਉਹ ਕਾਫੀ ਘੱਟ ਅਮਾਉਂਟ ਦੇ ਵਿੱਚ ਲੋਨ ਅਮਾਉਂਟ ਸੈਟਲ ਕਰਨ ਨੂੰ ਤਿਆਰ ਨੇ। ਇਸ ਤੋਂ ਇਲਾਵਾ ਅੱਜ ਮੈਂ ਇੱਕ ਹੋਰ ਚੀਜ਼ ਦੱਸ ਦਿਆਂ ਕਿ ਨਾਲਸਾ ਦੀ ਸਕੀਮ ਹੈ ਮਿਸ਼ਨ ਮੋਡ ਪੰਜ- ਉਹਦੇ ਤਹਿਤ ਜਿਹੜੇ ਵੀ ਕੈਦੀ ਜਿਨ੍ਹਾਂ ਨੇ ਅਪੀਲ ਨਹੀਂ ਪਾ ਸਕੇ ਜਾਂ ਬੇਲ ਨਹੀਂ ਪਾ ਸਕੇ, ਉਹ ਤੁਰੰਤ ਲੀਗਲ ਸਰਵਿਸ ਅਥਾਰਟੀ ਨੂੰ ਕੰਟੈਕਟ ਕਰਨ। ਅਸੀਂ ਵੀ ਉਹਨਾਂ ਨੂੰ ਕੰਟੈਕਟ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਔਰ ਜਿਨ੍ਹਾਂ ਦਾ ਸਾਨੂੰ ਪਤਾ ਲੱਗ ਰਿਹਾ, ਅਸੀਂ ਉਹਨਾਂ ਦੀ ਅਪੀਲ ਦਾਇਰ ਕਰਵਾ ਰਹੇ ਹਾਂ। ਅਗਰ ਕੋਈ ਰਹਿ ਗਿਆ, ਮੈਂ ਤੁਹਾਡੇ ਜ਼ਰੀਏ ਇਹ ਸੰਦੇਸ਼ ਪਹੁੰਚਾਉਣਾ ਚਾਹੂੰਗਾ ਕਿ ਉਹ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਨਾਲ ਕੰਟੈਕਟ ਕਰੇ ਔਰ ਤਾਂ ਕਿ ਉਹਨਾਂ ਦੀ ਅਪੀਲ ਪਾਈ ਜਾ ਸਕੇ। ਇਹ ਅਪੀਲ ਸਿਰਫ ਹਾਈ ਕੋਰਟ 'ਚ ਹੀ ਨਹੀਂ, ਜੇ ਕਿਸੇ ਦੀ ਅਪੀਲ ਹਾਈ ਕੋਰਟ ਤੋਂ ਖਾਰਜ ਹੋ ਚੁੱਕੀ ਹੈ, ਸੁਪਰੀਮ ਕੋਰਟ ਲਈ ਵੀ ਸਾਨੂੰ ਕੰਟੈਕਟ ਕਰ ਸਕਦਾ ਹੈ ਔਰ ਅਸੀਂ ਉਹਦੀ ਅਪੀਲ ਸੁਪਰੀਮ ਕੋਰਟ ਦੇ ਵਿੱਚ ਵੀ ਪਵਾਵਾਂਗੇ।